ਸ੍ਰੀ ਗੱਲ ਜੀ ਸਾਰੇ ਕੂਤਰਵਾਜ ਭਰਾਵਾਂ ਨੂੰ ਅੱਜ ਮੀਟਿੰਗ ਹੋਈ ਜੀ ਕਾਲੀਗਲ ਪੈਲਸ ਪਰ ਡਰਾਮਾ ਬਹੁਤ ਹੀ ਵੱਧ ਵਧੀਆ ਪ੍ਰਬੰਧ ਜਿਹੜਾ ਕੀਤਾ ਗਿਆ ਬਾਈ ਜੇ ਟੇਬਲ ਤੇ ਸਾਰੇ ਪੰਜਾਬ ਦੇ ਵਿੱਚੋਂ ਬਹੁਤ ਵਕਤੀਆਂ ਕਮੇਟੀਆਂ ਤੇ ਕਲੱਬ ਜਿਹੜੇ ਬਾਜ਼ੀਆਂ ਕਰਾਉਂਦੇ ਉਹਨਾਂ ਨੂੰ ਸਨਿਹਾ ਦਿੱਤਾ ਗਿਆ ਤੇ ਪਹੁੰਚੇ ਵੀ ਆ ਤੇ ਕੁਝ ਭਰਾ ਕਿਸੇ ਕਾਰਨਾ ਕਰਕੇ ਰਹਿ ਗਏ ਉੱਥੇ ਖੜਾ ਸਾਰੇ ਦਿਖਾਈ ਚੱਲੋ ਤੇ ਆਜਾਪਾ ਨੇ ਬਹੁਤ ਹੀ ਵਧੀਆ ਕੱਟ ਕੀਤਾ ਤੇ ਬਹੁਤ ਹੀ ਸਲਾਘਾਯੋਗ ਜਿਹੜਾ ਹੁਕਾਰਾ ਮਿਲਿਆ ਸਾਰੇ ਭਰਾਵਾਂ ਦੀ ਸਹਿਮਤੀ ਦੇ ਨਾਲ ਕੁਝ ਨਿਯਮ ਵੀ ਬਣਾਏ ਆ। ਇੱਕ ਵਿਚਾਰ ਵੀ ਕੀਤਾ ਜਿਹੜਾ 21 ਤਰੀਕ ਦਾ ਕੱਟ ਸੀ ਉਹ ਕੈਨਸਲ ਕਰ ਦਿੱਤਾ ਗਿਆ ਜੀ ਕਿਉਂਕਿ ਜਿਹੜਾ ਕੰਮ ਉਦੋਂ ਹੋਣਾ ਉਹ ਅੱਜ ਹੋ ਗਿਆ ਕਿ ਕੱਟ ਵੜਾ ਹੋ ਜਾਣਾ ਸੀ। ਗਰਮੀ ਵੀ ਬਹੁਤ ਜ਼ਿਆਦਾ ਆ। ਅੱਜ ਵੀ 2500 ਬੰਦੇ ਦਾ ਕੱਟ ਸੀ। ਕਿਰੇ ਬੰਦੇ ਬਸ ਸਾਰੇ ਵਧੀਆ ਸਤਕਾਰਯੋਗ ਸਾਡੇ ਵਾਸਤੇ ਜਿਹਨਾਂ ਨੇ ਆਉਣਾ ਸੀ ਉਹ ਵੀ ਵਧੀਆ ਤੇ ਅੱਜ ਜਿਹੜੇ ਸੀਨੀਅਰ ਪਲੇਅਰ ਆਏ ਸੀ ਉਹਨਾਂ ਦੀ ਸਹਿਮਤੀ ਨਾਲੇ ਰੂਲ ਪਾਸ ਕੀਤੇ ਗਏ ਆ। ਤੇ ਮੈਂ ਚਾਹੂੰਗਾ ਕਿ ਸਾਰੇ ਕਪੂਤਰਵਜ ਭਰਾ ਉਪਰ ਬਾਜੀ ਨੂੰ ਉੱਤੇ ਚੁਪਣ ਲਈ ਇਹ ਰੂਲਾਂ ਨੂੰ ਜਿਹੜੇ ਫੋਲੋ ਕਰਨਗੇ ਜਿਹੜੇ ਰੂਲ ਲਿਖੇ ਗਏ ਨੇ ਅੱਜ ਸਾਰਿਆਂ ਦੀ ਸਹਿਮਤੀ ਦੇ ਨਾਲ ਉਹ ਜਿਹੜਾ ਪਹਿਲਾ ਰੂਲ ਬਾਜੀ ਛੱਡਣ ਦਾ ਸਮਾਂ ਸਵੇਰੇ 7 ਵਜੇ ਤੋਂ 7 ਵਜੇ ਦਾ ਹੋਵੇਗਾ। ਸ਼ਾਮ ਨੂੰ 7 ਵਜੇ ਪੈਸੇ ਜਿਹੜੇ ਸਾਂਝੇ ਹੋਣਗੇ ਆਰਾਮਾ ਤੇ ਕਮੇਟੀ ਦੀ ਮਰਜ਼ੀ ਹੋਊਗੀ। ਐਂਟਰੀ ਵੱਧ ਤੋਂ ਵੱਧ 1100 ਘੱਟ ਤੋਂ ਘੱਟ 1100 ਤੇ ਵੱਧ ਤੋਂ ਵੱਧ 5200 ਹੋਵੇਗੀ। ਜੇ 7200 ਰੁਪਏ ਐਂਟਰੀ ਕਰਨੀ ਹੈ ਤਾਂ ਉਹਦਾ ਨਾਮ ਜਿਹੜਾ 1.5 ਲੱਖ ਰੁਪਏ ਮੱਦਬ ਇੱਕ ਬੋਲਟ ਜਾਂ ਦੋ ਮੋਟਰਸਾਈਕਲ ਜਾਂ ਉਸ ਤੋਂ ਵੱਡਾ ਨਾਮ ਜਿੰਨਾ ਆਪਾਂ ਮਰਜੀ ਰੱਖ ਸਕਦੇ ਆ 12 ਵਜੇ ਤੋਂ ਪਹਿਲਾਂ ਜਿਹੜਾ ਇੱਕ ਘੰਟੇ ਦਾ ਟਾਈਮ ਹੋਊਗਾ ਉਸ ਤੋਂ ਬਾਅਦ ਅੱਧੇ ਘੰਟੇ ਦਾ ਟਾਈਮ ਹੋਊਗਾ ਜਿਹੜੇ ਕੂਤਰ ਨੂੰ 5 ਮਿੰਟ ਲੱਗੇ ਇੱਕ ਵਾਰੀ ਉਹਨੂੰ ਮੁੜ ਕੇ ਅੱਧਾ ਘੰਟਾ ਨਹੀਂ ਮਿਲੂਗਾ ਜਿੱਤ ਖਾਨ ਤੋਂ ਪਹਿਲਾਂ ਜਦਦੇ ਕੂਤਰਾਂ ਤੇ ਟਾਈਮ ਹੀ ਲੱਗੂਗਾ ਕੁੱਲੇ ਲੱਗਣ ਤੋਂ ਬਾਅਦ ਜਿੰਨੇ ਕੂਤਰ ਬਾਜੀ ਤੋੜਿਆ ਉਹਨਾਂ ਸਾਰਿਆਂ ਦਾ ਵੇਰਵਾ ਜਿਹੜਾ ਦੱਸਿਆ ਜਾਊਗਾ ਐਂਟਰੀ ਵਾਲੇ ਪੈਸੇ ਜੋ ਨਾਮ ਨਹੀਂ ਦਿੱਤਾ ਜਾਊਗਾ ਕਾਪੀ ਵਾਲੇ ਨੂੰ 3200 ਰੁਪਏ ਦਿੱਤਾ ਜਾਊਗਾ। ਬਾਕੀ ਕਮੇਟੀ ਦੀ ਮਰਜ਼ੀ ਹੈ ਜਿੰਨੇ ਮਰਜ਼ੀ ਦੇਵੇ ਆਪਣੇ ਕੋਲੋਂ। ਜਿਹੜੀ ਬਾਜੀ ਹੈ ਬਾਜੀ ਵਾਲੇ ਪੈਸੇ ਉਹਨਾਂ 'ਚ ਸਿਰਫ 3100 ਕੱਟਿਆ ਜਾਊਗਾ। ਜਿਹੜੀ 1100 ਵਾਲੀ ਖੁੱਲੀਆਂ ਬਾਜੀਆਂ ਨੇ ਪਿੰਡਾਂ ਦੇ ਵਿੱਚ ਉਹਦੇ ਉੱਤੇ 1000 ਰੁਪਏ ਹੋਊਗਾ। ਰੋਟੀ 10 ਵਜੇ ਤੋਂ ਪਹਿਲਾਂ ਖਵਾਈ ਜਾਵੇ। ਆਰਾਮ ਵਾਲੀ ਬਾਜੀ ਦੇ ਵਿੱਚ 200 ਰੁਪਏ ਤੱਕ ਘੱਟੋ-ਘੱਟ ਫਰੇਜ ਹੋਣੀ ਚਾਹੀਦੀ ਆ। ਜਿਹੜੀ ਖੁੱਲੀਆਂ ਬਾਜੀਆਂ ਉਹਨਾਂ 'ਤੇ 100 ਰੁਪਏ ਕੱਟਿਆ ਜਾਊਗਾ। ਜਿਹੜੇ ਤੇ ਕੋਈ ਆਰਾਮ ਨਹੀਂ ਹੋਊਗਾ ਰੋਟੀ ਦਾ 100 ਰੁਪਏ ਕੱਟਿਆ ਜਾਊਗਾ। ਐਂਟਰੀਆਂ ਜ ਸੋਰੀ ਇੱਕ ਮਾਰ ਇੱਕ ਮਾਰ ਜਿਹੜਾ ਪਹਿਲਾਂ ਨਹੀਂ ਭਰੇ ਜਾਣਗੇ ਇੱਕ ਮਾਰ ਚ ਤੋਂ ਬਾਅਦ ਭਰੇ ਜਾਣਗੇ ਜੇਤ ਹੈ ਜਿਹੜੀ ਕਲਬ ਦੀ ਮਰਜ਼ੀ ਨੂੰ ਦਿੱਤੀ ਜਾਊਗੀ ਉਹਦੀ ਮਰਜ਼ੀ ਹੈ ਤਿੰਨ ਥਾਂ ਦਾ ਵੀ ਪੰਜ ਥਾਂ ਦਾ ਵੀ ਭਾਵੇਂ ਖੱਡੇ ਨੂੰ ਦਵੇ ਇੱਕ ਪਿੰਡ 'ਚ ਇੱਕ ਬਾਜੀ ਹੋਊਗੀ ਤੇ ਬਾਜੀ ਪਿੰਡ ਦੀ ਸਹਿਮਤੀ ਨਾਲ ਦੂਜੀ ਬਾਜੀ ਹੋ ਸਕਦੀ ਹੈ ਜੇਕਰ ਪਿੰਡ ਸਹਿਮਤ ਆ ਜੇਕਰ ਕੂਟਰ ਜਿੰਨੇ ਮਰਜ਼ੀ ਬੰਦਾ ਇੰਟਰ ਕਰ ਸਕਦਾ ਜੇਕਰ ਉਹ ਬਾਜੀ ਦਾ ਰੌਲਾ ਹੁੰਦਾ ਤਾਂ ਉਹਦਾ ਫੈਸਲਾ ਜਿਹੜੀ ਕਮੇਟੀ ਬਾਜੀ ਕਰਾਊਗੀ ਉਹ ਕਰੂਗੀ ਜੇ ਉਹਨਾਂ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਜੇ ਕੋਈ ਖਿਡਾਰੀ ਉਹਨੂੰ ਖਰਾਬ ਕਰਦਾ ਜਾਂ ਗਲਤ ਕੋਈ ਅਪਸ਼ਬਦ ਬੋਲਦਾ ਤਾਂ ਜਿਹੜੀ ਉਹਨਾਂ ਦੀ ਹਲਕੇ ਦੀ ਕਮੇਟੀ ਆ ਫਿਰ ਉਹਨਾਂ ਤੇ ਕਾਰਵਾਈ ਕਰੂਗੀ ਜੇਕਰ ਕੋਈ ਕੁਦਰਤੀ ਆਫਤਾਂ ਹੋਦੀ ਆ ਜਾਂ ਬੰਦਾ ਜਾਣ ਪੁੱਝ ਕੇ ਕਿਸੇ ਵੀ ਕਾਰਨ ਕਰਕੇ ਬਾਜ਼ੀ ਕੈਨਸਲ ਹੋ ਜਾਂਦੀ ਆ ਤਾਂ ਉਹ ਬਾਜ਼ੀਆਂ ਤੋਂ ਬਾਅਦ 1 ਮਹੀਨੇ ਦੇ ਵਿੱਚ ਵਿੱਚ ਪੈਸੇ ਵਾਪਸ ਕੀਤੇ ਜਾਣ ਨਹੀਂ ਤਾਂ ਉਹ ਸਮੇਤ ਵਿਆਜ ਉਹ ਪੈਸੇ ਵਾਪਸ ਕਰਨੇ ਪੈਣਗੇ ਛਤਰੀ ਦੇ ਢੋਂਗੂ ਬੰਦ ਹੋਣਗੇ ਭਾਵੇਂ ਦੂਸਰੀ ਬਾਜ਼ੀ ਆ ਭਾਵੇਂ ਕਹਿਣ ਦੀ ਬਾਜ਼ੀ ਆ ਜੇਕਰ ਕੋਈ ਬਾਜ਼ੀਆਂ ਕਰਾਉਂਦਾ ਪੀਗੀ ਦੇ ਵਿੱਚ ਪੂਤਰ ਨੂੰ ਐਂਟਰ ਕਰਾਉਂਦਾ ਅਫੀਸਰ ਨਾਲ ਗੱਲਦਾ ਕਿਸ ਬੰਦੇ ਨਾਲ ਉਹ ਬੰਦਾ ਆਪਣੇ ਇਲਾਕੇ ਦੀ ਜਿਹੜੀ ਕਮੇਟੀ ਹੋਣੀ ਉਹਦਾ ਸੰਪਰਕ ਕਰੂਗਾ ਬਾਜ਼ੀਆਂ 25 ਮਾਰਚ ਤੋਂ ਲੈ ਕੇ 25 ਸਤੰਬਰ ਤੱਕ ਹੋਣਗੀਆਂ ਉਹ ਤਾਂ ਛੱਡਣ ਦੋ ਇੱਕ ਘੰਟੇ ਦੇ ਬਾਅਦ-ਬਾਅਦ ਜਿਹੜਾ ਮਰਜੀ ਕੋਈ ਕਾਫੀ ਜਿਹੜਾ ਖੜੂ ਆ ਤਾਂ ਉਹਨੂੰ ਚੈੱਕ ਕਰਨੇ ਹੋਣੇ ਕੂਤਰ ਜੇਕਰ ਕੋਈ ਕੂਤਰ ਬਾਜ਼ ਬਾਰੀਆਂ ਬੰਦ ਕਰਵਾਉਣ ਸੰਬੰਧੀ ਕੋਈ ਕਾਰਵਾਈ ਕਰਨ ਦੀ ਗੱਲ ਕਰਦਾ ਉਹਨੂੰ 10000 ਰੁਪਏ ਜੁਰਮਾਨਾ ਜੇ ਦੂਜੀ ਵਾਰੀ ਫੇਰ ਗੱਲ ਕਰਦਾ ਤਾਂ ਉਹ 1 ਸਾਲ ਵਾਸਤੇ ਬੈਨ ਹੋਊਗਾ ਮਰੇ ਹੋਏ ਤੇ ਜ਼ੋਰ ਲੱਗੇ ਹੋਏ ਕੂਤਰ ਤੇ ਨਾਲ ਪੈਸੇ ਪਾ ਕੇ ਜਦੋਂ ਆਪਾਂ ਮੰਜਰੇ ਚ ਪਾ ਕੇ ਕੂਤਰ ਹੈ ਜੋ ਬੰਦਾ ਇਤਾਂ ਦੀ ਫੋਨਾ ਪਾਦਾ ਤੇ 1 ਸਾਲ ਵਾਸਤੇ ਬੈਨ ਹੋਊਗਾ ਇਨਾਮਾਂ ਦਾ ਸਵੇਰੇ ਬਾਜੀ ਤੋਂ ਪਹਿਲਾਂ ਦੱਸਿਆ ਜਾਵੇ ਜਦੋਂ ਛਟਣੀਆਂ ਬਾਜੀ ਕਿ ਕਿੰਨੇ ਤੁਹਾਡੇ ਨਾਮ ਜਿਹੜੇ ਆ ਤੇ ਕਿਹੜੇ ਕਿਹੜੇ ਨਾਮ ਜਿਹੜੇ ਆ ਪਾਣੀ ਵਾਲੇ ਦਾ 700 ਰੁਪਇਆ ਹੋਊਗਾ ਤੇ ਵੱਡੀ ਬਾਜੀ ਤੇ ਦੋ ਬਣੇ ਬੰਦੇ ਹੋਣਗੇ ਪਾਣੀ ਵਾਲੇ ਜਿਹੜਾ ਲੰਘਣਾ ਕਰੂਗਾ ਇਹਨਾਂ ਰੂਲਾਂ ਦੀ ਉਹਨਾਂ ਨੂੰ 5000 ਰੁਪਏ ਜੁਰਮਾਨਾ ਤੇ 1 ਸਾਲ ਲਈ ਬੈਨ ਹੋਊਗਾ ਬੰਦਾ ਪੋਸਟਰ ਵਿੱਚ ਐਂਟਰੀ ਦਾ ਮਿਹਰਬਾਨੀ ਹੋਊਗਾ ਉਹ ਤੁਸੀਂ ਘੱਟ ਵੱਧ ਕਰਕੇ ਜਿਵੇਂ ਕੁਝ ਵੀ ਲਿਖ ਸਕਦੇ ਆ ਤੇ ਇਨਾਮਾਂ ਦਾ ਮਿਹਰਬਾਨੀ ਹੋਊਗਾ ਲਾਈਵ ਵਿੱਚ ਪਾਣੀ ਦਿੰਦੇ ਹੋਏ ਕੂਤਰ ਨੂੰ ਤੇ ਪਿਜਰੇ ਵਿੱਚ ਪਾਏ ਕੂਤਰ ਉਹ ਨਹੀਂ ਦਿਖਾਇਆ ਇਹ ਤੁਹਾਨੂੰ ਲਾਈਵ ਵਾਲਿਆਂ ਨੂੰ ਪਹਿਲਾਂ ਦੱਸਣਾ ਬਹੁਤ ਸੀ ਉੱਚੇ ਕੂਤਰ ਮੁਕਮਿਟੀ ਦਾ ਫੈਸਲਾ ਹੋ ਗਿਆ 2 ਘੰਟੇ ਤੋਂ ਬਾਅਦ ਕਿੰਨਾ ਸਮਾਂ ਦੇਣਾ ਉਹ ਕਾਮੇ ਵਾਲਾ ਡਿਸਾਈਨ ਕਰੂਗਾ ਉਹ ਕਮੇਟੀ ਜਾਂ ਉੱਥੇ ਦੇ ਨਾਲ ਕੂਤਰ ਵਜੋਂ ਖੜੇ ਹੋਣਗੇ ਰਿਸੈਟ ਕਰਦੇ ਬਾਜੀ ਪਿੰਡ ਦੀ ਪੰਚਾਇਤ ਜੇ ਪੰਚਾਇਤ ਨਾਲ ਨਹੀਂ ਬਣਦੀ ਤਾਂ ਪਿੰਡ ਦੇ ਲੰਬੜਦਾਰ ਜਾਂ ਚਾਰ ਮੋਹਤ ਪਰ ਬੰਦੇ ਆ ਜਿਹੜੇ ਉਹਨਾਂ ਦੇ ਨਾਲ ਲੈਟਰ ਪੈਡ ਤੇ ਲਿਖ ਕੇ ਉਹ ਆਪਣੇ ਕੋਲ ਰੱਖਣਾ ਹੋਊਗਾ ਤਾਂ ਕੋਈ ਪੁਲਿਸ ਆਉਂਦੀ ਤਾਂ ਪਰ ਉਹ ਦਿਖਾ ਸਕੀ ਬਾਜੀਆਂ ਦੇ ਵਿੱਚ ਕਿਸੇ ਕਿਸੇ ਦਾ ਰੌਲਾ ਪੈਂਦਾ ਤਾਂ ਜੀ ਗੁਰੂ ਤੁਹਾਨੂੰ ਨਾਂ ਲੈ ਕੇ ਆਓ ਇਹ ਫੈਸਲਾ ਕਮੇਟੀ ਕਰੂਗੀ ਜਾਂ ਕਿਸੇ ਵੀ ਤਰੀਕੇ ਨਾਲ ਜੇ ਤੁਹਾਨੂੰ ਕੋਈ ਕਿਸੇ ਕਿਸੇ ਪ੍ਰਕਾਰ ਦੀ ਕੋਈ ਕਿਸੇ ਦੇ ਸ਼ਰਕਾ ਲੱਗਦੀ ਹੈ ਕਿਸੇ ਵੀ ਤਰੀਕੇ ਦੀ ਤਾਂ ਉਹ ਕਮੇਟੀ ਜਾਂ ਜਿਹੜਾ ਕਲਪ ਵਾਈ ਕਰਾਉਂਦਾ ਇਹ ਕਰੇ ਫੈਸਲਾ ਇਸ ਚੀਜ਼ ਨੂੰ ਗੁਰੂ ਘਰ ਦੇ ਵਿੱਚ ਨਾਂ ਲੈ ਕੇ ਆਓ ਤੇ ਦੂਸਰੀਆਂ ਬਾਜੀਆਂ ਜਿਹੜੀਆਂ ਇਹ ਬਾਜੀਆਂ 7 ਵਜੇ ਤੋਂ ਲੈ ਕੇ 6 ਵਜੇ ਤੱਕ ਦਾ ਟਾਈਮ ਹੋਵੇ ਪਹਿਲੇ ਦਿਨ ਦੂਜੇ ਦਿਨ 8 ਤੋਂ 6 ਇਹ ਪਿੰਡ ਦੇ ਐਂਟਰੀ ਮਰਜ਼ੀ ਹੋਊਗੀ ਬਾਜੀ 33 ਸਰ ਕਰਾਵੇ 64 ਜਾਂ ਜਿੰਨੇ ਦੇ ਮਰਜ਼ੀ ਕਰਾਉਣੀ ਹੈ ਸਵੇਰੇ ਫੜੇ ਗਏ ਕੂਤਰ ਨੂੰ 40 ਮਿੰਟ ਦਿੱਤੇ ਜਾਣਗੇ ਤੇ ਰੂਲਾ ਜੀ ਬਾਕੀ ਜਿੰਨੇ ਵੀ ਕਮੇਟੀ ਦੇ ਮੈਂਬਰ ਆ ਉਹਨਾਂ ਦੇ ਸਾਈਨ ਹੋ ਗਏ ਇੱਥੇ ਕਿੰਨੀ ਤਰੀਕ ਦਾ ਛੁੱਟੀਆਂ ਲੈ ਲੈਂਦੇ ਆ ਵੀਰੋ ਬਾਕੀ ਕਲੱਬ ਪੰਜਾਬ ਦੀ ਕਮੇਟੀ ਬਣਾਵਾਂਗੇ ਸਾਰਿਆਂ ਦੇ ਕਰਾ ਲੇ ਸਾਈਨ ਸਭ ਦੇ ਕਰਾ ਲੇ ਇਹ ਜੇ ਕੋਈ ਭਰਾ ਸੰਪਰਕ ਕਰਨਾ ਚਾਹੁੰਦਾ ਸਾਡੇ ਨੰਬਰ ਲੈ ਲਵੇ ਤਾਂ ਜਿਵੇਂ ਕਲੱਬ ਬਣਨ ਜਾਂ ਰਜਿਸਟਰ ਕਰਾਉਣੇ ਆਪਾਂ ਦੱਸ ਦਾਂਗੇ ਉਹਨਾਂ ਨੂੰ ਤੇ ਆਪਾਂ ਇਹ ਆਸਾ ਕਰਦੇ ਆਂ ਵੀ ਸਾਰੇ ਭਰਾਏ ਰੂਲਾ ਨੂੰ ਫੋਲੋ ਕਰੋਗੇ ਕੀ ਵਾਲਾ ਕਾਠਾ ਜਿਹੜਾ ਉਹ ਕੈਨਸਲ ਆ ਇਹ ਆਪਾਂ ਸਾਰੇ ਗਰੁੱਪਾਂ ਦੇ ਵਿੱਚ ਪਾ ਦਾਂਗੇ ਆਪ ਤੁਸੀਂ ਥੋੜੀ ਲੈਣੇ ਰੂਲ ਜਿਹੜੇ ਹੈਗੇ ਆ ਕਿ ਸਾਰੇ ਸੀਨੀਅਰ ਸਰਕਾਰ ਜੋਗ ਬਰੇਡ ਜਿਹੜੇ ਪਹੁੰਚੇ ਆ ਜਿਹਨਾਂ ਦੀ ਵੱਡੀ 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 ਡੀਡ ਆ ਉਤਰਵਾਜੀ ਨੂੰ ਬਹੁਤ ਬਹੁਤ ਧੰਨਵਾਦ ਕਰਦੇ ਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ